ਨਾਮ ਕੀ ਪਹਿਲਾਂ ਇਹ ਦੱਸੋ ਸਾਰਿਆਂ ਨੂੰ।
ਮੇਰਾ ਨਾਮ ਊਸ਼ਾ।
ਕਿਹੜੀ ਜਗ੍ਹਾ ਤੋਂ?
ਸੰਧੂ ਕਲੋਨੀ।
ਕਿੰਨੇ ਬੱਚੇ ਤੁਹਾਡੇ?
ਦੋ ਬੇਟੀਆਂ।
ਆਵਾਜ਼ ਠੀਕ ਕਰੀਏ ਬੇਟਾ ਇਹਨਾਂ ਦੀ। ਦੋ ਬੇਟੀਆਂ।
ਬੇਟੀਆਂ।
ਕਿੰਨੇ ਕਿੰਨੇ ਸਾਲ ਦੀਆਂ ਹੈ? ਹਾਂਜੀ, ਚਿਹਰਾ ਦਿਖਾ ਦਿਓ।
ਇੱਕ 19 ਸਾਲ ਦੀ, ਇੱਕ
ਕਿੰਨੇ ਸਾਲ ਦੀਆਂ?
17 ਸਾਲ ਦੀ, ਇੱਕ 20 ਸਾਲ ਦੀ, ਇੱਕ 20।
17 ਸਾਲ ਦੀ, 20 ਸਾਲ ਦੀ।
ਹਾਂਜੀ।
ਅੱਛਾ, ਮੈਨੂੰ ਇਹ ਦੱਸੋ ਕਿ ਕਦੇ ਵੀ ਤੁਸੀਂ ਚਾਹੋਗੇ ਕਿ ਇਹ ਆਪਸ 'ਚ ਨਾ ਬੁਲਾਉਣ ਇੱਕ ਦੂਜੇ ਨੂੰ?
ਕਦੀ ਵੀ ਨਹੀਂ,
ਕਦੇ ਵੀ ਨਹੀਂ ਨਾ ਚਾਹੋਗੇ? ਕਦੇ ਵੀ ਨਹੀਂ ਚਾਹੋਗੇ ਕਿ ਇਹ ਇੱਕ ਦੂਜੇ ਦੇ ਨਾਲ ਇੰਨੀ ਨਫ਼ਰਤ ਕਰਨ ਕਿ ਇੱਕ ਦੂਜੇ ਦਾ ਸਾਥ ਛੱਡ ਦੇਣ, ਇੱਕ ਦੂਜੇ ਨਾਲ ਕੋਈ ਲਿੰਕ ਨਾ ਰੱਖਣ ਸ਼ਾਦੀ ਤੋਂ ਬਾਅਦ ਵੀ? ਕਦੀ ਇੱਦਾਂ ਚਾਹੋਗੇ?
ਕਦੀ ਵੀ ਨਹੀਂ। ਬਸ
ਤੁਸੀਂ ਇੱਕ ਚੰਗੀ ਮਾਂ ਹੋ ਤਾਂ ਤੁਸੀਂ ਕੀ ਚਾਹੋਗੇ?
ਹਮੇਸ਼ਾ ਪਿਆਰ
ਸ਼ੁਰੂ ਤੋਂ ਲੈ ਕੇ ਐਂਡ ਤੱਕ ਇਹ ਕਿੱਦਾਂ ਰਹਿਣ?
ਮੇਲ ਮਿਲਾਪ ਵਿੱਚ ਰਹਿਣ।
ਬੇਟਾ, ਮਾਈਕ ਦੀ ਆਵਾਜ਼ ਨਹੀਂ ਸਹੀ ਆ ਰਹੀ।
ਹਮੇਸ਼ਾ ਮੇਲ ਮਿਲਾਪ ਨਾਲ ਰਹਿਣ।
ਹਮੇਸ਼ਾ ਮੇਲ ਮਿਲਾਪ ਦੇ ਨਾਲ ਰਹਿਣਾ, ਠੀਕ ਹੈ।
ਰਹਿਣ।
ਹੁਣ ਥੋੜਾ ਵਿਚਾਰ ਕਰੋ, ਤੁਹਾਡੀਆਂ ਵੀ ਭੈਣਾਂ ਹੋਣੀਆਂ, ਤੁਹਾਡੇ ਵੀ ਭਰਾ ਹੋਣੇ ਆ।
ਹਾਂਜੀ।
ਕਿੰਨੇ ਭੈਣ ਭਰਾ?
ਅਸੀਂ ਦੋ ਭੈਣਾਂ, ਚਾਰ ਭਰਾ।
ਦੋ ਭੈਣਾਂ ਤੇ ਚਾਰ ਭਰਾ। ਤੁਹਾਡੇ ਪਤੀ ਦੇ ਵੀ ਭੈਣ ਭਰਾ ਹੋਣੇ ਆ?
ਹਾਂਜੀ।
ਉਹ ਕਿੰਨੇ ਆ?
ਉਹ ਤਿੰਨ ਬ੍ਰਦਰ ਨੇ, ਚਾਰ ਸਿਸਟਰ ਨੇ।
ਚਾਰ ਸਿਸਟਰ। ਪ੍ਰਭੂ ਦੀ ਬੜੀ ਕਿਰਪਾ ਹੈ ਪਰਿਵਾਰ ਤੇ।
ਹਾਂਜੀ।
ਤਾਂ ਸੋਚੋ ਜਰਾ ਕਿ ਸਾਰੇ ਇੱਕ ਮਨ ਚ ਹੈਗੇ ਆ?
ਨਹੀਂ ਹੈਗੇ।
ਨਹੀਂ ਨਾ ਹੈਗੇ।
ਹਾਂਜੀ।
ਕਿਰਪਾ ਰੁਕ ਜਾਂਦੀ ਹੈ ਨਾ, ਸ਼ਾਂਤੀ ਖਤਮ ਹੋ ਜਾਂਦੀ।
ਹਾਂਜੀ।
ਥੋੜਾ ਸੋਚ ਕੇ ਦੇਖੀਏ, ਜਦੋਂ ਸਾਰੇ ਇਕੱਠੇ ਹੋ ਜਾਣ ਫੇਰ
ਤੇ ਪ੍ਰਭੂ ਦੀ ਕਿਰਪਾ ਹੁੰਦੀ ਹੈ।
ਸਾਡਾ ਟੱਬਰ ਕਿੰਨਾ ਬਲੈਸ ਹੋ ਜਾਏਗਾ, ਪ੍ਰਭੂ ਦਾ ਆਤਮਾ ਕਿੰਨਾ ਸਾਡੇ ਘਰ ਦੇ ਉੱਤੇ ਚਮਕੇਗਾ।
ਹਾਂਜੀ।
ਅੱਜ ਹੀ ਆਪਣੇ ਭੈਣ ਭਰਾਵਾਂ ਨੂੰ ਫੋਨ ਕਰਨਾ, ਕੁਝ ਵੀ ਕੀਤਾ ਹੋਵੇ ਉਹਨਾਂ ਨੇ,
ਠੀਕ ਹੈ ਪਾਸਟਰ ਜੀ।
ਉਹਨਾਂ ਲਈ ਪ੍ਰੇਅਰ ਕਰਨੀ ਹੈ, ਸਲਾਮ ਕਰਨਾ ਹੈ।
ਠੀਕ ਹੈ। ਠੀਕ।
ਮੌਕਾ ਮਿਲਦਾ ਤੇ ਉਹਨਾਂ ਨੂੰ ਇੱਕ ਵਾਰੀ ਖਾਣੇ ਤੇ ਬੁਲਾ ਲੈਣਾ ਹੈ, ਜੇ ਹਿੰਮਤ ਹੈਗੀ ਹੈ ਤੇ।
ਠੀਕ ਹੈ। ਹਾਂਜੀ।
ਪਹੁੰਚ ਪੈਂਦੀ ਖਾਣੇ ਤੇ ਬੁਲਾ ਕੇ ਪ੍ਰਾਹੁਣਚਾਰੀ ਕਰ ਦੇਣੀ, 3 ਮਹੀਨੇ 6 ਮਹੀਨੇ ਬਾਅਦ, ਭਾਵੇਂ ਜਿਸ ਤਰ੍ਹਾਂ ਵੀ ਹੁੰਦਾ ਹੈ।
ਠੀਕ ਹੈ ਜੀ।
ਯੀਸ਼ੂ ਮਸੀਹ ਆਸ਼ੀਰਵਾਦ ਦਿੰਦਾ।